ਖੁਸ਼ੀਆਂ ਵੰਡਦੀ ਇਹ ਬੱਚੀ ਮਾਨਵੀ ਹੈ ਜਿਸ ਦੀ ਜਨਮ ਦਿਨ ਦਾ ਕੇਕ ਖਾਣ ਨਾਲ ਮੌਤ ਹੋ ਗਈ। ਬੇਕਰੀ ਵਾਲੇ ਖਿਲਾਫ ਭਾਵੇਂ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਪਰ ਸਿਹਤ ਵਿਭਾਗ ਦੀ ਟੀਮ ਉੱਤੇ ਸਵਾਲ ਜ਼ਰੂਰ ਖੜ੍ਹੇ ਹੁੰਦੇ ਨੇ ਕਿ ਕਿਉਂ ਨਹੀਂ ਬੇਕਰੀਆਂ ਨੂੰ ਚੈੱਕ ਕੀਤਾ ਜਾਂਦਾ। ਆਨਲਾਈਨ ਕੇਕ ਮੰਗਾਉਣ ਤੋਂ ਬਾਅਦ ਇਸ ਬੱਚੀ ਨੇ ਆਪਣਾ ਜਨਮ ਦਿਨ ਮਨਾਇਆ ਅਤੇ ਪੂਰੇ ਪਰਿਵਾਰ ਵਿੱਚ ਖੁਸ਼ੀਆਂ ਤੇ ਰੌਣਕਾਂ ਨਜ਼ਰ ਆਈਆਂ ਪਰ ਸਵੇਰੇ ਹੀ ਕੁਝ ਬੱਚੇ ਬਿਮਾਰ ਹੋ ਗਏ ਅਤੇ ਇਸ ਲੜਕੀ ਦੀ ਮੌਤ ਹੋ ਗਈ। ਲੜਕੀ ਦੇ ਨਾਨਾ ਨੇ ਕਾਰਵਾਈ ਦੀ ਮੰਗ ਕਰਦਿਆਂ ਕਿਹਾ ਕਿ ਅੱਗੇ ਤੋਂ ਖਾਣ ਵਾਲੀਆਂ ਚੀਜ਼ਾਂ ਦੇ ਸੈਂਪਲ ਭਰੇ ਜਾਣੇ ਚਾਹੀਦੇ ਨੇ ਤਾਂ ਕਿ ਕਿਸੇ ਹੋਰ ਘਰ ਦਾ ਚਿਰਾਗ ਨਾ ਬੁਝ ਸਕੇ। ਸ਼ਾਇਦ ਇਹ ਪਹਿਲੀ ਕਿਸਮ ਦੀ ਘਟਨਾ ਹੈ ਜਦੋਂ ਲੜਕੀ ਦਾ ਜਨਮ ਦਿਨ ਹੀ ਕਾਲ ਬਣ ਕੇ ਆਇਆ।
ਕੀ ਵਾਕਿਆ ਵਾਪਰਿਆ ਸਰ?
ਵਾਕਿਆ ਇਹ ਹੋਇਆ ਜੀ, ਚੌਵੀ ਤਿੰਨ ਦੋ ਹਜ਼ਾਰ ਚੌਵੀ ਨੂੰ ਮੇਰੀ ਦੋਹਤੀ ਦਾ ਜਨਮ ਦਿਨ ਸੀ। ਅਸੀਂ ਇੱਕ ਜੋਮੈਟੋ ਦੇ ਥਰੂ ਇੱਕ ਕੇਕ ਮੰਗਾਇਆ ਜੀ। ਰਾਤ ਨੂੰ ਸਵਾ ਸਵਾ ਕੁ ਸੱਤ ਵਜੇ ਕੇਕ ਕੱਟਿਆ। ਕੇਕ ਕੱਟਣ ਤੋਂ ਬਾਅਦ ਸਾਡੇ ਸਾਰੇ ਪਰਿਵਾਰ ਦੀ ਹਾਲਤ ਖਰਾਬ ਹੋ ਗਈ। ਜਿਹੜੀਆਂ ਦੋ ਛੋਟੀਆਂ ਬੱਚੀਆਂ ਸੀ ਨਾ, ਇੱਕ ਦੀ ਮੌਤ ਹੋ ਗਈ ਜਿਹਦਾ ਨਾਮ ਮਾਨਵੀ ਸੀ, ਇੱਕ ਛੋਟੀ ਸੀ ਉਹਦਾ ਨਾਮ ਪ੍ਰੇਮਨ। ਦੋਨੋਂ ਸੀਰੀਅਸ ਹੋ ਗਈਆਂ, ਉਲਟੀਆਂ ਲੱਗ ਗਈਆਂ ਇਹਨਾਂ ਨੂੰ। ਸਾਡੇ ਨਾਲ ਵੀ ਇਹੋ ਜਿਹਾ ਹੋ ਰਿਹਾ ਸੀ ਵੀ ਜਿਸ ਤਰ੍ਹਾਂ ਪਤਾ ਨਹੀਂ ਕੀ ਖਾ ਹੋ ਗਿਆ ਵੀ ਜਿਹੜੇ ਨਾਲ ਸਾਨੂੰ ਇੱਦਾਂ ਚੱਕਰ ਆ ਰਹੇ, ਝੂਟੇ ਆ ਰਹੇ, ਨੀਂਦ ਦਾ ਜ਼ੋਰ ਪੈ ਰਿਹਾ।
ਜਿਹੜਾ ਤੁਸੀਂ ਕੇਕ ਖਾਧਾ, ਕਿੰਨੇ ਪਰਿਵਾਰ ਦੇ ਜੀਆਂ ਨੇ ਖਾਧਾ?
ਇਹ ਅਸੀਂ ਪੰਜ ਮੈਂਬਰਾਂ ਨੇ ਖਾਧਾ ਜੀ।
ਕਿੰਨੇ ਕਿੰਨੇ ਦੀ ਤਬੀਅਤ ਖਰਾਬ ਹੋਈ ਸੀ ਉਸ ਰਾਤ?
ਇਹ ਦੋਨ ਸਾ- ਮ, ਤਬੀਅਤ ਸਾਰਿਆਂ ਮੈਂਬਰਾਂ ਦੀ ਖਰਾਬ ਹੋਈ।
ਹੂੰ।
ਕੁਛ ਅਸੀਂ ਬੜੇ ਹੋਣ ਕਰਕੇ ਜਾਂ ਸਹਿਣ ਸਹਿਣ ਕਰ ਲਿਆ ਤੇ ਜਿਹੜੇ ਛੋਟੇ ਬੱਚੇ ਸੀ ਦੋਨੋਂ, ਇੱਕ ਦਸ ਸਾਲ ਦੀ ਬੱਚੀ ਸੀ ਜਿਹਦਾ ਜਨਮ ਦਿਨ ਸੀ ਉਹ ਤੇ ਉਸ ਤੋਂ ਛੋਟੀ, ਦੋਨਾਂ ਦੀ ਹਾਲਤ ਉਲਟੀਆਂ ਨਾਲ ਬਹੁਤ ਖਰਾਬ ਹੋ ਚੁੱਕੀ ਸੀ।
ਹੂੰ। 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 ਤੇ ਉਸ ਰਾਤ ਨੂੰ ਤੁਸੀਂ ਹਸਪੀਟਲ ਲੈ ਕੇ ਗਏ ਫਿਰ ਬੱਚਿਆਂ ਨੂੰ?
ਜੇ- ਉਸੇ ਹਾਂਜੀ, ਉਸੇ ਹ- ਹਸਪਤਾਲ ਲੈ ਕੇ ਗਏ। ਇੱਕ ਬੱਚੀ ਦੀ ਮੌਤ ਹੋ ਗਈ ਰਾਤ ਨੂੰ।
ਹੂੰ।
ਇੱਕ ਬੱਚੀ ਨੂੰ ਅਸੀਂ ਉਸਦਾ ਕੇਕ ਨਿਕਲ ਗਿਆ ਉਲਟੀਆਂ ਨਾਲ, ਉਸ ਨੂੰ ਬਚਾ ਲਿਆ ਸੀ।
ਹੂੰ।
ਇਹ ਕੇਕ ਜਿਹੜਾ ਮੰਗਾਇਆ ਸੀ, ਆਨਲਾਈਨ ਮੰਗਾਇਆ ਸੀ?
ਆਨਲਾਈਨ ਮੰਗਾਇਆ ਸੀ ਜੀ।
ਕਿਸ ਨਾਮ ਦੁਕਾਨ ਤੋਂ ਮੰਗਾਇਆ ਸੀ?
ਇਹ ਕੇਕ ਕਾਨਾ ਵਾ ਇੱਕ ਬੇਕਰੀ।
ਉਹਦਾ ਐਡਰੈਸ ਪਤਾ ਲੱਗਿਆ ਕੁਛ ਤੁਹਾਨੂੰ?
ਐਡਰੈਸ ਹਾਂਜੀ, ਦੋ ਸੌ ਉਣੰਜਾ ਕੋਈ ਪੀਲੀ ਵਾਲੀ ਗਲੀ ਆ, ਪਰ ਹਾਲੇ ਉਹ ਪੁਲਿਸ ਜਾਂਚ ਕਰ ਰਹੀ ਹੈ, ਲੱਭ ਰਹੀ ਹੈ, ਲੱਭੀ ਨਹੀਂ।
ਤੁਸੀਂ ਪੁਲਿਸ ਨੂੰ ਕਦੋਂ ਇਤਲਾਹ ਦਿੱਤੀ ਇਸ ਗੱਲ ਬਾਰੇ?
ਅਸੀਂ ਇਤਲਾਹ ਤਾਂ ਉਸੇ ਦਿਨ ਦਿੱਤੀ ਸੀਗੀ ਜੀ।
ਹੂੰ।
ਉਸ ਦਿਨ ਇਹ ਸੀ ਵੀ ਉਹਨਾਂ ਨੇ ਪੋਸਟਮਾਰਟਮ ਕਰਾਇਆ ਸਾਡਾ, ਪੋਸਟਮਾਰਟਮ ਬੱਚੇ ਦਾ ਕਰਾ ਕੇ ਸਾਨੂੰ ਦਿੱਤੀ ਲਾਸ਼ ਤੇ ਅਸੀਂ ਸੰਸਕਾਰ ਕੀਤਾ।
ਕੋਈ ਐਫ ਆਈ ਆਰ ਦਰਜ ਕੀਤੀ ਹੈ ਪੁਲਿਸ ਵੱਲੋਂ?
ਐਫ ਆਈ ਆਰ ਹਾਂਜੀ ਦਰਜ ਕੀਤੀ ਹੈ।
ਕੋਈ ਸਿਹਤ ਵਿਭਾਗ ਨਾਲ ਵੀ ਗੱਲਬਾਤ ਕੀਤੀ ਹੈ?
ਸਿਹਤ ਵਿਭਾਗ ਨਾਲ ਗੱਲ ਕੀਤੀ ਪਰ ਸਾਨੂੰ ਕੁਝ ਨਹੀਂ ਮਿਲਿਆ। ਸਿਹਤ ਵਿਭਾਗ ਨੇ ਕੁਝ ਨਹੀਂ ਦਿੱਤਾ ਸਾਨੂੰ। ਸਿਹਤ ਵਿਭਾਗ ਤਾਂ ਬਸ ਕਹਿਣ ਦਾ ਆਇਆ ਜੀ ਡਿਪਾਰਟਮੈਂਟ, ਸਿਹਤ ਵਿਭਾਗ ਹੈ ਨਹੀਂ।
ਕੀ ਹੁਣ ਅਗਲੀ ਕੀ ਕਾਰਵਾਈ, ਕੀ ਮੰਗ ਕਰਦੇ ਹੋ?
ਉਹਨਾਂ ਨਾਲ ਅਸੀਂ ਤਾਂ ਸਰ ਇਹੀ ਮੰਗ ਕਰਦੇ ਹਾਂ ਵੀ ਜੇ ਕੋਈ ਸਾਡੇ ਬੱਚੇ ਨਾਲ ਇਹੋ ਜਿਹਾ ਹਾਦਸਾ ਹੋਇਆ, ਉਹਨੂੰ ਕੋਈ ਕੋਈ ਇਹੋ ਜਿਹੀ ਚੀਜ਼ ਨਾਲ ਮੌਤ ਹੋ ਗਈ ਵੀ ਉਹਨਾਂ 'ਤੇ ਕਾਰਵਾਈ ਕੀਤੀ ਜਾਣੀ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ ਕਾਰਵਾਈ ਹੋਵੇ, ਅੱਗੇ ਤੋਂ ਜਿਹੜੇ ਬੱਚੇ ਆ ਉਹਨਾਂ ਦਾ ਬਚਾਅ ਕੀਤਾ ਜਾ ਸਕੇ।
ਜਿਹੜਾ ਕੇਕ ਸੀ ਜਾਂਚ ਲਈ ਲੈ ਕੇ ਗਈ ਹੈ ਪੁਲਿਸ?
ਜਾਂਚ ਹਾਂਜੀ ਲੈ ਕੇ ਜਾ ਪੁਲਿਸ। ਕੇ ਕੇਕ ਵੀ ਲੈ ਗਈ ਆ ਜੀ, ਉਹ ਉਹਨਾਂ ਨੇ ਖਰੜ ਲੈ ਕੇ ਜਾਣਾ।
ਕਿੱਥੇ ਲੈ ਕੇ ਗਈ ਹੈ ਉਹ? ਸਿਹਤ ਵਿਭਾਗ ਵੱਲੋਂ ਕੋਈ ਹੁਣ ਤੱਕ ਕਾਰਵਾਈ ਕੀਤੀ ਗਈ ਹੈ?
ਸਿਹਤ ਵਿਭਾਗ ਤਾਂ ਸੁੱਤਾ ਪਿਆ ਜੀ, ਉਹ ਪਤਾ ਨਹੀਂ ਕਦੋਂ ਉੱਠ ਕੇ ਆਉਣਾ ਉਹਨੇ।
ਤੁਸੀਂ ਸੰਪਰਕ ਸਾਧੇ ਕੋਈ ਉਹਨਾਂ ਨੂੰ?
ਅਸੀਂ ਉਹਨਾਂ ਨੂੰ, ਸਾਨੂੰ ਆਸ ਹੀ ਨਹੀਂ ਉਹਨਾਂ 'ਤੇ ਜੀ। ਉਹ ਤਾਂ ਬਸ ਸਿਰਫ ਤਿਉਹਾਰਾਂ 'ਤੇ ਆ, ਉਹ ਤਿਉਹਾਰਾਂ ਵਾਸਤੇ ਆ ਉਹ ਸਿਰਫ। ਸਿਹਤ ਵਿਭਾਗ ਉੱਦਾਂ ਹੈ ਨਹੀਂ ਤੇ ਸਿਹਤ ਵਿਭਾਗ।
ਕੇਕ ਪਹਿਲੀ ਵਾਰੀ ਮੰਗਾਇਆ ਸੀ ਤੁਸੀਂ ਕਿ ਅੱਗੇ ਵੀ ਮੰਗਾਉਂਦੇ ਰਹੇ ਹੋ ਕਦੀ?
ਪਹਿ ਪਹਿਲੀ ਵਾਰੀ ਇਸ ਤੋਂ ਮੰਗਾਇਆ ਜੀ ਇਹਨਾਂ ਤੋਂ।
ਕੀ ਲੱਗਦਾ ਕਿ ਅ, ਘਟਨਾ ਚੌਵੀ ਤਰੀਕ ਦੀ ਹੋਈ ਵੀ ਹੈ ਔਰ ਹਜੇ ਤੱਕ ਨਾ ਸਿਹਤ ਵਿਭਾਗ ਵੱਲੋਂ ਪ੍ਰੋਪਰ ਕਾਰਵਾਈ ਕੀਤੀ ਹੈ ਨਾ ਪੁਲਿਸ ਵੱਲੋਂ, ਕੀ ਮੰਗ ਕਰਦੇ ਹੋ?
ਨਹੀਂ ਚਲੋ ਪੁਲਿਸ ਨੇ ਐਫ ਆਈ ਆਰ ਕਰਤੀ ਆ, ਬੰਦਿਆਂ ਨੂੰ ਲੱਭ ਰਹੀ ਆ ਅਤੇ ਪਰ ਸਿਹਤ ਵਿਭਾਗ ਤਾਂ ਬਸ ਕੁਛ ਨਹੀਂ ਜੀ, ਉਹ ਤਾਂ ਸਿਰਫ ਬੈਠਾ ਤਮਾਸ਼ਾ ਦੇਖ ਰਿਹਾ ਇਹ ਕੀ ਹੁੰਦਾ ਇਹਨਾਂ ਦਾ।
ਹੂੰ।
ਅਸੀਂ
ਪੁਲਿਸ ਵੱਲੋਂ ਕੋਈ ਤੁਹਾਨੂੰ ਅ, ਆਸ਼ਵਾਸਨ ਦਿੱਤਾ ਗਿਆ, ਭਰੋਸਾ ਦਿੱਤਾ ਗਿਆ?
ਹਾਂਜੀ, ਉਹਨਾਂ ਨੇ ਦ ਉਹਨਾਂ ਨੇ ਦੱਸਿਆ ਜੀ ਵੀ ਚਲੋ ਅਸੀਂ ਬਾਈ ਨੇਮ ਵੀ ਕਰਦੇ ਹਾਂ, ਸਿਰਫ ਫਿਲਹਾਲ ਸ਼ੋਪ ਦੇ ਨਾਂ 'ਤੇ ਕੀਤੀ ਆ, ਫਿਰ ਬਾਈ ਨੇਮ ਵੀ ਕਰਾਂਗੇ ਅਤੇ ਜੋ ਕਾਰਵਾਈ ਬਣਦੀ ਤੁਹਾਡੀ ਕਰਾਂਗੇ ਜੀ।
ਹੂੰ। ਹੂੰ। ਤੁਸੀਂ ਖੁਦ ਜਾ ਕੇ ਬੇਕਰੀ ਗਏ ਹੋ ਕਦੀ? ਮਿ- ਮਿਲੀ ਹੈ ਤੁਹਾਨੂੰ?
ਮੈਂ ਨਹੀਂ, ਮੈਂ ਬੇਕਰੀ ਨਹੀਂ ਦੇਖੀ ਜੀ, ਨਾ ਮੈਂ ਗਿਆ ਕਦੇ।
ਠੀਕ ਹੈ sir.
To you.
ਆ ਚਮਚ ਲੈ ਕੇ ਆ ਅੰਦਰੋਂ।
ਜਾ ਲਿਆਓ।
ਜਾ ਲੈ ਕੇ ਆ।
ਲੈ ਦੇਖੀ ਜਾ। ਲੈ ਫੜ।
ਇੱਕ ਨਹੀਂ, ਤਿੰਨ ਚਾਰ ਤਾਂ ਲਿਆਂਦੀ।
ਲੈ।
ਇੱਧਰ ਇੱਧਰ ਹੀ ਆ, ਘੁੰਮ ਕੇ
ਲਿਆਓ।
ਲੈ, ਤੁਸੀਂ ਵੀ ਖਿਲਾ ਦਿਓ।
ਘੁੰਮ ਗਿਆ ਇੱਧਰ ਦੀ।
ਲੈ।
ਬਸ ਖਿਲਾਤਾ। ਪਾਪਾ, ਤੁਸੀਂ ਵੀ ਮਾੜਾ ਜਿਹਾ ਆ ਖਿਲਾ ਦਿਓ ਇਹਨੂੰ।
ਨਹੀਂ, ਆ ਖਿਲਾ ਦੋ।
ਨਹੀਂ, ਬਾਕੀ ਦਾ ਕੇਕ ਦਾ ਕਿੱਧਰ?
ਆ ਲੈ।
ਯਾਰ।
ਆ ਲੈ ਬਾਬਾ ਬਾਬਾ ਆ ਲੈ।
ਕਿਹੜਾ ਕਰਾਣਾ ਆ ਕਰ। ਲੈ ਤੂੰ ਮੇਰੇ ਮੂੰਹ 'ਚ ਪਾ।
ਚਲੋ ਕੱਟ ਹੋ ਗਿਆ, ਚਲੋ ਖਤਮ ਕਰੋ।
ਚਲੋ।
ਮੈਂ ਤੇਰੇ ਖਿਲਾਇਆ ਨਹੀਂ।
ਤੂੰ ਖਿਲਾ ਨਾ, ਤੂੰ ਖਿਲਾ ਦਿੱਤਾ।
ਖਿਲਾਤਾ ਤੂੰ ਖਿਲਾਤਾ, ਇਹਨੇ ਚਾਕਲੇਟ ਖਿਲਾਤਾ।
ਲੈ ਹੁਣ ਖਿਲਾ, ਚਲ ਖਿਲਾ ਦੇ ਉਹਨੂੰ ਗਿਰ ਗਈ।
ਲੈ।
ਚੱਲ ਖਤਮ।
ਨਾ, ਮੂੰਹ ਚੋਂ ਕੱਢ ਲਈ।
ਲੈ ਲਾ।
ਬਸ ਚਲ ਹੋ ਗਿਆ।
ਚਲੋ ਆ ਆ ਆ ਪਿਆ ਬਾਬਾ ਵੀ ਖਾ ਲੈ। ਖਾ ਲੈ ਪਾਗਲ ਹੈ, ਕੋਕਾ ਆ।
ਖਾ ਲੈ। ਲੈ।
ਏ ਵੈਸੇ ਤੇਰਾ ਦਿਮਾਗ ਖਰਾਬ ਹੋ ਗਿਆ ਵਾ, ਪਾਗਲ ਹੋ ਗਈ ਤੂੰ, ਇਡੀਅਟ।
ਲਿਆ ਉੱਤੋਂ ਕੌਲੀਆਂ।
ਛੱਡ ਪਰਾਂ, ਸਵੇਰ ਨੂੰ ਖਾ ਲਿਓ।